ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਬਟਾਲਾ ਸ਼ਹਿਰ ਦੀਆਂ, ਜਿੱਥੇ ਕਿ ਆਪ ਸਭ ਨੂੰ ਪਤਾ ਕਿ ਸ਼੍ਰੀ ਬਾਬਾ ਲਾਲ ਜੀ ਦਾ ਜਨਮ ਦਿਨ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੋ ਬਟਾਲਾ ਸ਼ਹਿਰ ਦੇ ਵਿੱਚ ਬਾਬਾ ਲਾਲ ਜੀ ਦਾ ਜਨਮ ਦਿਨ ਅੱਜ ਮਨਾਇਆ ਗਿਆ। ਸੋ ਗੱਲਬਾਤ ਆਪਾਂ ਜ਼ਰੂਰ ਕਰਾਂਗੇ, ਸਾਡੇ ਨਾਲ ਇੱਥੇ ਮੈਡਮ ਮੌਜੂਦ ਨੇ। ਹਾਂਜੀ ਮੈਮ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ ਮੈਮ, ਅੱਜ ਬਾਬਾ ਲਾਲ ਜੀ ਦਾ ਜਨਮ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਬਹੁਤ ਵਧੀਆ, ਜਨਮ ਦਿਨ ਦੀ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਬਾਬਾ ਲਾਲ ਜੀ ਦਾ ਹਰ ਸਾਲ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੂਰਾ ਰਲ ਮਿਲ ਕੇ, ਖੁਸ਼ ਹੋ ਕੇ, ਖੁਸ਼ੀ ਨਾਲ ਇਹ ਤਿਉਹਾਰ ਮਨਾਉਣ, ਪਿਆਰ ਨਾਲ, ਖੁਸ਼ੀ ਨਾਲ ਤਿਉਹਾਰ ਮਨਾਉਣ। ਹੋਰ।
ਨਮਸਕਾਰ ਜੀ।
ਸਭ ਤੋਂ ਪਹਿਲੇ ਤਾਂ ਸਭ ਨੂੰ ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਹਿਲੀ ਗੱਲ ਤਾਂ ਸਭ ਨੂੰ ਬਾਬਾ ਲਾਲ ਜੀ ਦੇ 671ਵੇਂ ਜਨਮ ਦਿਨ ਤੇ ਆਪ ਸਭ ਨੂੰ, ਸਾਡੇ ਬਟਾਲਾ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਬਟਾਲਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਤੁਸੀਂ, ਇਹ ਮੇਰੇ ਮਦਰ ਨੇ, ਇਹ ਪਹਿਲੀ ਵਾਰੀ ਬੋਲੇ ਨੇ ਤੁਹਾਡੇ ਮਾਈਕ ਦੇ ਅੱਗੇ, ਸੋ ਇਸ ਕਰਕੇ ਥੋੜ੍ਹਾ ਘਾਬਰ ਗਏ ਨੇ। ਸੋ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਇੱਕ ਚੀਜ਼ ਹੋਰ ਤੁਹਾਡੇ ਚੈਨਲ ਦੇ ਰਾਹੀਂ ਇੱਕ ਚੀਜ਼ ਹੋਰ ਮੁਬਾਰਕਬਾਦ ਦਿੰਦਾ ਕਿ ਸਾਡੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਬਾਬਾ ਲਾਲ ਜੀ ਦਾ ਇੱਕ ਬੜਾ ਅੱਛਾ ਇਤਿਹਾਸਿਕ ਗੇਟ ਸਥਾਪਿਤ ਕਰਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ ਔਰ ਬਹੁਤ ਜਲਦ ਆਉਣ ਵਾਲੇ ਚੋਣਾਂ ਤੋਂ ਬਾਅਦ ਬਹੁਤ ਜਲਦ ਇਹਦਾ ਗੇਟ ਦਾ ਉਸਾਰੀ ਕੀਤੀ ਜਾਏਗੀ। ਸਾਡੇ ਧਿਆਨਪੁਰ ਦੇ ਬਾਬਾ ਲਾਲ ਜੀ ਆ ਕੇ ਇੱਥੇ ਗੇਟ ਦੀ ਉਸਾਰੀ ਕਰਨਗੇ ਔਰ ਸਾਡੇ ਬਟਾਲੇ ਦੇ ਹਰਮਨ ਪਿਆਰੇ ਨੇਤਾ ਸਰਦਾਰ ਅਮਰਸ਼ੇਰ ਸਿੰਘ ਸ਼ੈਰੀ ਕਲਸੀ, ਉਹ ਆ ਕੇ ਇਹਦਾ ਨੀਂਹ ਪੱਥਰ ਵੀ ਨਾਲ ਰੱਖਣਗੇ। ਸੋ ਮੈਂ ਸਾਰਿਆਂ ਨੂੰ ਵਧਾਈ ਦਾ ਪਾਤਰ ਦਿੰਦਾ ਕਿ ਸਾਰੇ ਹੀ ਤੁਸੀਂ ਇੰਨਾ ਸਾਥ ਦਿੰਦੇ ਹੋ ਬਟਾਲਾ ਵਾਸੀਓ, ਤੁਸੀਂ ਸਾਰੇ ਹੀ ਇਸ ਚੀਜ਼ ਦੇ ਵਧਾਈ ਦੇ ਪਾਤਰ ਹੋ।
ਧੰਨਵਾਦ ਜੀ।
ਧੰਨਵਾਦ।
ਅੱਜ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਬਟਾਲਾ ਸ਼ਹਿਰ ਦੀਆਂ, ਜਿੱਥੇ ਕਿ ਬਾਬਾ ਲਾਲ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਉੱਥੇ ਹੀ ਵੱਖ-ਵੱਖ ਸਟਾਲ ਜਿਹੜੇ ਲਾਏ ਗਏ ਨੇ। ਸੋ ਗੱਲਬਾਤ ਆਪਾਂ ਜ਼ਰੂਰ ਕਰਾਂਗੇ ਸਟਾਲ ਵਾਲੇ ਵੀਰ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਬਾ ਲਾਲ ਜੀ ਦੇ ਜਨਮ ਦਿਨ ਦੀ। ਹਾਂਜੀ ਸਰ।
ਜੈ ਸ਼੍ਰੀ ਬਾਬਾ ਲਾਲ ਦੀ।
ਜੈ ਸ਼੍ਰੀ ਬਾਬਾ ਲਾਲ।
ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ, ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੋਏ। ਅਸੀਂ ਹਰ ਸਾਲ ਦੀ ਤਰ੍ਹਾਂ ਲੰਗਰ ਲਾਉਂਦੇ ਹਾਂ ਆਪਾਂ ਇੱਥੇ, ਆਪਣੇ ਰਿੰਕੂ ਭਾਜੀ, ਆਸ਼ੂ ਭਾਜੀ, ਸਾਰੇ ਆਪਾਂ ਮਿਲ ਕੇ ਉੱਥੇ ਵੀ ਲਾਉਂਦੇ ਹਾਂ, ਨਹਿਰੂ ਗੇਟ, ਸਿਟੀ ਥਾਣੇ ਦੇ ਕੋਲ ਮਸੀਤ ਲਾਗੇ।
ਸਰ, ਕਾਹਦਾ ਲੰਗਰ ਲਾਉਂਦੇ ਨੇ?
ਇਹ ਕੜ੍ਹੀ ਚੌਲ ਲਾਉਂਦੇ ਹਾਂ, ਗੁਲਾਬ ਜਾਮੁਨ, ਦੁੱਧ, ਨਿਊਡਲ।
ਅੱਜ ਕਾਹਦਾ ਕਾਹਦਾ ਲੰਗਰ ਲੱਗਾ ਜੀ?
ਅੱਜ ਲੱਗਾ ਇਹ ਨਿਊਡਲ, ਟਿੱਕੀ ਤੇ ਡੋਸਾ।
ਬਟਾਲੇ ਦੀ ਸੰਗਤ ਨੂੰ, ਬਾਹਰ ਦੀ ਸੰਗਤ ਨੂੰ ਕੀ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਮੈਸੇਜ ਇਹੀ ਦਾਂਗੇ ਜੀ, ਉਹ ਗੱਦੀ ਬਹੁਤ ਭਾਰੀ ਹੈ, ਉੱਥੇ ਜਾ ਕੇ ਆਪਣਾ ਜੋ ਵੀ ਮਨੋਕਾਮਨਾ ਸਾਰਿਆਂ ਦੀ ਪੂਰੀ ਹੁੰਦੀ ਹੈ। ਜੋ ਵੀ ਮਨੋਕਾਮਨਾ ਤੁਹਾਡੇ ਮਨ 'ਚ ਹੈ, ਉੱਥੇ ਪੂਰੀ ਹੋਏਗੀ, ਅਵਸ਼ਯ ਪੂਰੀ ਹੋਏਗੀ। ਤੁਸੀਂ ਵੀ ਜਾ ਕੇ ਉੱਥੇ ਆਪਣੀ ਮਨੋਕਾਮਨਾ ਪੂਰੀ ਕਰ ਸਕਦੇ ਹੋ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਭ ਨੂੰ ਇਹ ਮੈਸੇਜ ਹੈ ਕਿ ਵਧੀਆ ਕਰਮ ਨਾਲ ਜੁੜੋ, ਵਧੀਆ ਧਰਮ ਨਾਲ ਜੁੜੋ ਤੇ ਸਾਰਿਆਂ ਦਾ ਸਾਥ ਦਿਓ ਐਸੇ ਕੰਮਾਂ 'ਚ। ਜੈ ਸ਼੍ਰੀ ਬਾਬਾ ਲਾਲ ਜੀ। ਅਗਲੇ ਰਾਤ ਦੇ 12 ਵਜੇ ਕਿਤੇ ਹਜੇ ਵੀ ਕਿੰਨਾ ਰਸ਼ ਆ, 12:30 ਟਾਈਮ ਆ, ਹਜੇ ਵੀ ਸੰਗਤ ਖਾਣ ਲਈ ਖੜ੍ਹੀ ਆ ਸਾਡੇ ਕੋਲ, ਵੇਟ ਕਰ ਰਹੇ ਆ, 12:30 ਦਾ ਟਾਈਮ ਹੈ। ਸਾਰਿਆਂ ਨੂੰ ਜੈ ਸ਼੍ਰੀ ਬਾਬਾ ਲਾਲ ਜੀ।
ਇਹ ਸਨ ਤਸਵੀਰਾਂ ਬਟਾਲਾ ਸ਼ਹਿਰ ਦੀਆਂ, ਜਿੱਥੇ ਕਿ ਸ਼੍ਰੀ ਬਾਬਾ ਲਾਲ ਜੀ ਦਾ ਜਨਮ ਦਿਨ ਬਹੁਤ ਧੂਮਧਾਮ ਨਾਲ ਲੋਕੀ ਆਪਣੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ। ਅਤੇ ਤੁਸੀਂ ਸਾਡੀਆਂ ਤਾਜ਼ੀਆਂ ਖਬਰਾਂ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਨਾਲ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਹੀ ਰਿਪੋਰਟ।